ਰਾਤ ਦਾ ਜਿਹੜਾ ਸੀਨ ਹੈ ਥੋੜ੍ਹਾ ਜਿਹਾ ਸ਼ੁਰੂ ਹੋ ਗਿਆ ਨਿਆਗਰਾ ਫਾਲ ਦਾ, ਕਿਉਂਕਿ ਰਾਤ ਨੂੰ ਆਪਾਂ ਜਿਹੜਾ ਰੁਕੇ ਹੋਏ ਆ ਇਸ ਕਰਕੇ ਕਿ ਰਾਤ ਨੂੰ ਜਿਹੜਾ ਲਾਈਟਾਂ ਦਾ ਦ੍ਰਿਸ਼ ਹੁੰਦਾ ਹੈ ਨਿਆਗਰਾ ਫਾਲ ਦਾ, ਨੀਚੇ ਜਿੱਥੇ ਪਾਣੀ ਡਿੱਗਦਾ ਉੱਥੇ ਰੰਗ ਬਰੰਗੀਆਂ ਲਾਈਟਾਂ ਜਿਹੜੀਆਂ ਨੇ, ਉਹ ਦ੍ਰਿਸ਼ ਆਪਾਂ ਫਿਲਮਾਉਣ ਦੇ ਲਈ, ਤੁਹਾਨੂੰ ਦਿਖਾਉਣ ਦੇ ਲਈ ਆਪਾਂ ਰੁਕ ਗਏ ਸੀ ਤੇ ਉਹ ਫਿਲਮਾਵਾਂਗੇ। ਹਜੇ ਥੋੜ੍ਹਾ ਥੋੜ੍ਹਾ ਸੁਭਾਖਾ ਜਿਹਾ, ਹੋਰ ਹਨੇਰਾ ਹੋ ਜਾਣ ਦਿਓ। ਇਸ ਤੋਂ ਬਾਅਦ ਫਿਰ ਇੱਥੇ ਨਿਆਗਰਾ ਦੇ ਵਿੱਚ ਇੱਕ ਹੋਰ ਮੇਲਾ ਹੈ, ਉਹ ਤੁਹਾਨੂੰ ਦਿਖਾਵਾਂਗੇ। ਹਜੇ ਦਿਨ ਹੈ, ਥੋੜ੍ਹਾ ਜਿਹਾ ਹੋਰ ਰਾਤ ਹੋ ਜਾਣ ਦਿਓ। ਇਹ ਰਾਤ ਦਾ ਲਾਈਟਾਂ ਵਾਲਾ ਸੀਨ ਹੈ ਜੀ। ਇਹ ਲਾਈਟਾਂ ਰੰਗ ਬਦਲ ਰਹੀਆਂ ਨੇ। ਆਪਾਂ ਜਿਹੜਾ ਇਹ ਦੇਖ ਰਹੇ ਹਾਂ ਨਿਆਗਰਾ ਫਾਲ ਦਾ, ਇਹ ਅਮਰੀਕਾ ਵਾਲਾ ਪਾਸਾ ਹੈ। ਦੇਖੋ ਦ੍ਰਿਸ਼, ਇਹ ਅਮਰੀਕਾ ਵਾਲੀ ਸਾਈਡ ਹੈ, ਆਪਾਂ ਕੈਨੇਡਾ ਵਾਲੇ ਪਾਸਿਓਂ ਫਿਲਮਾ ਰਹੇ ਹਾਂ ਰਾਤ ਦਾ। ਨਿਆਗਰਾ ਫਾਲ ਦਾ ਰਾਤ ਦਾ ਸੀਨ। ਉਹ ਕੈਨੇਡਾ ਵਾਲੇ ਪਾਸੇ ਫਾਲ ਹੈ ਜਿਹੜੀ ਝਰਨਾ ਹੈ। ਥੋੜਾ ਜ਼ੂਮ ਕਰਦਾ ਮੈਂ, ਦੇਖੋ ਰੰਗ ਬਦਲ ਰਹੇ ਨੇ ਇਸ ਦੇ। ਬਹੁਤ ਸੋਹਣਾ ਰਾਤ ਦਾ ਦ੍ਰਿਸ਼ ਹੈ ਜੀ, ਅਲੱਗ-ਅਲੱਗ ਤਰ੍ਹਾਂ ਦੇ। ਹਜੇ ਵੀ ਬਹੁਤ ਹਜ਼ਾਰਾਂ ਦੀ ਤਾਦਾਦ ਵਿੱਚ ਲੋਕ ਨੇ ਜਿਹੜੇ ਆ ਜਾ ਰਹੇ ਨੇ, ਕਿਉਂਕਿ ਅੱਜ ਸੈਚਰਡੇ ਹੈ, ਛੁੱਟੀ ਹੈ। ਜ਼ਿਆਦਾ ਨਜ਼ਦੀਕ ਕਰੀਏ ਫਿਰ ਪਾਣੀ ਨਹੀਂ ਦਿਸ ਰਿਹਾ। ਬਹੁਤ ਹੀ ਰਾਤ ਦਾ ਮਨਮੋਹਕ ਦ੍ਰਿਸ਼ ਨਿਆਗਰਾ ਫਾਲ ਦਾ ਹੈ। ਦੇਖੋ ਫੈਰੀ ਰਾਤ ਨੂੰ ਸੈਲਾਨੀਆਂ ਦੀ ਭਰੀ ਹੋਈ ਬਿਲਕੁਲ ਨੇੜੇ ਜਾਊਗੀ ਉਹ ਧਾਰ ਦੇ। ਦੇਖੋ ਆ ਜਾ ਰਹੀ ਹੈ ਹਜੇ ਘੁੰਮ ਕੇ। ਅਮਰੀਕਾ ਵਾਲੀ ਸਾਈਡ ਜਿਹੜੀਆਂ ਚੱਲਦੀਆਂ ਨੇ ਇਹ ਫੈਰੀਆਂ, ਉਹ ਬੰਦ ਹੋ ਗਈਆਂ, ਦੋ ਘੰਟੇ ਹੋ ਗਏ ਤਕਰੀਬਨ, ਕਿਉਂਕਿ ਉੱਧਰ ਸੈਲਾਨੀ ਘੱਟ ਨੇ। ਕੈਨੇਡਾ ਵਾਲੇ ਪਾਸੇ ਬਹੁਤ ਜ਼ਿਆਦਾ ਨੇ। ਅੱਜ ਤਾਂ ਪੰਜਾਬ ਹੀ ਬਣਿਆ ਪਿਆ ਨਿਆਗਰਾ ਫਾਲ ਤੇ।
ਰਾਤ ਦਾ ਲਾਈਟਾਂ ਦ੍ਰਿਸ਼। ਆ ਜਿਹੜੀ ਅਮਰੀਕਾ ਵਾਲੇ ਪਾਸੇ ਝੀਲ ਹੈ, ਇਹਦੀਆਂ ਲਾਈਟਾਂ ਆ ਉਰੋਂ ਜਾ ਰਹੀਆਂ ਨੇ ਕੈਨੇਡਾ ਵਾਲੀ ਸਾਈਡ ਤੋਂ, ਜੜ੍ਹਾਂ ਚੋਂ ਇਹ ਇੱਥੋਂ ਵੱਜ ਰਹੀਆਂ ਨੇ ਜੀ ਲਾਈਟਾਂ, ਇਹ ਇੱਧਰਲੀ ਸਾਈਡ ਤੋਂ। ਦੇਖੋ, ਅਲੱਗ-ਅਲੱਗ ਤਰ੍ਹਾਂ ਦੇ ਰੰਗ ਨੇ ਜਿਹੜੇ ਬਦਲ ਰਹੇ ਨੇ। ਹੁਣ ਸਾਰਾ ਨੀਲਾ ਹੋ ਗਿਆ, ਇੱਕ ਸਾਈਡ ਰੈੱਡ ਹੋ ਗਿਆ, ਹੁਣ ਪੀਲਾ ਹੋ ਗਿਆ। ਨਿਆਗਰਾ ਫਾਲ ਦਾ ਰਾਤ ਦਾ ਬਹੁਤ ਹੀ ਸੁੰਦਰ ਮਨਮੋਹਕ ਦ੍ਰਿਸ਼। ਤੇ ਜਿਹੜੇ ਫੈਰੀ ਹੈ ਜਿਹੜੀ ਯਾਤਰੀਆਂ ਵਾਲੀ, ਉਹ ਵੀ ਖੜੀ ਹੈ, ਰਾਤ ਦਾ ਸੀਨ ਫਿਲਮਾ ਰਹੇ ਨੇ ਉਹ ਵੀ ਖੜੇ। ਇਹ ਯੂ ਐਸ ਏ ਵਾਲੀ ਸਾਈਡ।